ਸਤਿ ਸ਼੍ਰੀ ਅਕਾਲ ਜੀ ਸਭ ਨੂੰ।
ਬਾਘਾ ਸਾਹਿਬ, ਤੁਸੀਂ ਨਾਲ ਆਓ। ਤੁਸੀਂ ਚਾਹੇ ਚਾਰ ਬੋਲ ਦਿਓ, ਚਾਹੇ 10 ਬੋਲ ਦਿਓ, ਤੁਹਾਡੀ
ਦੀਪੇ, ਆ ਪੰਜਵੀਂ ਟਰੈਕ ਤੇ ਟੋਕਨ ਪਿਆ, ਚੱਕ ਲੈ।
ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ ਜੀ। ਅਗਰ ਤੁਸੀਂ ਸੁੰਦਰ ਰਹਿਣਾ ਹੈ, ਜਵਾਨ ਰਹਿਣਾ ਹੈ ਔਰ ਖੁਸ਼ ਰਹਿਣਾ ਹੈ, ਠੀਕ ਹੈ, ਔਰ ਜ਼ਿੰਦਗੀ ਦੇ ਵਿੱਚ ਸਹੀ ਫੈਸਲੇ ਕਰਨੇ ਹੈ, ਤਾਂ ਦਾਖਾ ground ਵਿੱਚ ਜ਼ਰੂਰ ਆਓ ਔਰ ਜੁਆਇਨ ਅਸ ਪਲੀਜ਼। ਵਿਰਕ ਵੀਰ ਜੀ ਹੈ, ਇਹਨਾਂ ਲਈ ਕੀ ਕਹਾਂ ਮੈਂ ਹੁਣ, ਖੂਬ ਸਾਰੀਆਂ ਤਾਲੀਆਂ ਵਜਾ ਦਿਓ।
ਵੈਰੀ ਗੁੱਡ, ਸ਼ਾਬਾਸ਼, ਨਹੀਂ ਰੀਸਾਂ।
ਤਾੜੀਆਂ ਤੁਹਾਡੇ ਲਈ, ਤੁਸੀਂ ਆਪਣੇ ਲਈ ਮਾਰੋ, ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰ।
ਸਾਨੂੰ ਇੱਥੇ ਆ ਕੇ ਇੰਟਰਨਲ ਖੁਸ਼ੀ ਤਾਂ ਮਿਲਦੀ ਹੈ, ਈਵਨ ਜੋ ਸਾਡੇ ਬਾਡੀ ਪਾਰਟਸ ਹੈ ਨਾ ਇੰਟਰਨਲ, ਸਾਰੇ ਹੀ ਰੀਗਰੋ ਹੁੰਦੇ ਆ। ਔਰ ਐਕਸਟਰਨਲ ਤੁਸੀਂ ਸਾਨੂੰ ਦੇਖ ਹੀ ਰਹੇ ਹੋ, ਅਸੀਂ ਕਿੰਨੇ ਖੁਸ਼ ਹਾਂ। Thank you so much and please motivate yourself to come here and play with us. Thank you.
ਉਹਨਾਂ ਤੋਂ ਇਲਾਵਾ ਕੋਈ ਵੀ ਬੱਚਾ, ਖਿਡਾਰੀ, player, ਸਪੇਅਰ ਉੱਧਰ ਨਾ ਹੋਵੇ। ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਸਾਰੇ ਬੱਚੇ ਟੈਂਟ ਦੇ ਵਿੱਚ ਇੱਕ ਵਾਰੀ ਕਰ ਦਿਓ ਤਾਂ ਕਿ ਆਪਾਂ ਉਹਨਾਂ ਦੇ
ਕੁਰਸੀ ਕੋਲੇ ਆ ਕੇ ਇਨਕੁਆਇਰੀ ਕਰਨੀ, ਮੇਰੇ ਕੋਲੇ ਆ ਕੇ ਤੁਸੀਂ ਆਪਣੀ ਜਗ੍ਹਾ ਤੇ ਖੜੇ ਹੋ, ਆਪੇ ਤੁਹਾਡੇ ਕੋਲੇ ਆਉਣਾ। ਜਿਹਦੀ ਵੀ ਕੋਈ ਇਨਕੁਆਇਰੀ ਆ, ਮਲਹੋਤਰਾ ਜੀ ਨੂੰ ਮਿਲੋ। ਆ ਸਾਹਮਣੇ ਜਿਹੜੀ ਟੈਂਟ ਦੇ ਮੂਹਰੇ ਕੁਰਸੀ ਆ, ਜਿੱਥੇ ਬਾਈ ਜੀ ਬੈਠੇ ਆ ਪੱਗ ਵਾਲੇ, ਉਹਨਾਂ ਕੋਲੇ, ਉਹ ਸਾਡੇ ਮਲਹੋਤਰਾ ਜੀ ਤੋਂ ਪੁੱਛ ਸਕਦੇ ਆ।
ਸਟਾਰਟਿੰਗ ਕਲੈਪ ਚਾਹੀਦੀ ਹੈ ਮੈਨੂੰ, ਅਮਨ ਵੀਰ, ਸਟਾਰਟਿੰਗ ਕਲੈਪ ਤੇ ਸਟਾਰਟਿੰਗ ਪੁਆਇੰਟ ਤੇ ਪਹੁੰਚ ਗਈ ਵੀਰ।
ਸ਼ੁਰੂ ਹੋਣ ਜਾ ਰਹੀ ਆ। ਸਾਰੇ ਜਿਨ੍ਹਾਂ ਕੋਲ ਟੋਕਨ ਮਿਲ ਗਏ, ਕਿਰਪਾ ਕਰਕੇ ਟੈਂਟ ਵਿੱਚ ਆ ਜਾਓ ਇੱਧਰ। ਉੱਥੇ ਹੀ ਗਰੁੱਪ ਬਣਾ ਕੇ ਇੱਥੇ ਬੱਚੇ ਲੈ ਕੇ ਆਉਣੇ ਆ। ਆਪਣੇ ਆਪ ਇੱਥੇ ਆਉਣ ਦੀ ਕੋਈ ਖੇਚਲ ਨਾ ਕਰੇ। ਜਿਨ੍ਹਾਂ ਕੋਲ ਟੋਕਨ ਨੇ ਬੱਚੇ, ਜਿਨ੍ਹਾਂ ਨੇ ਦੌੜਨਾ, ਟੈਂਟ ਵਿੱਚ ਪਹੁੰਚ ਜਾਓ। ਇਨਕੁਆਇਰੀ ਲਈ ਮਲਹੋਤਰਾ ਜੀ ਖੜੇ ਨੇ ਟੈਂਟ ਦੇ ਮੂਹਰੇ ਕੁਰਸੀ ਦੇ ਕੋਲੇ, ਉਹਨਾਂ ਕੋਲੇ ਤੁਸੀਂ ਆਪਣੀ ਜਿਹੜੀ ਵੀ ਇਨਕੁਆਇਰੀ ਆ ਪਤਾ ਕਰ ਸਕਦੇ ਹੋ।
ਹੀ ਸਟਾਰਟ ਕਰਨੀਆਂ ਨੇ ਤੇ ਸਾਰੇ ਬੱਚਿਆਂ ਨੂੰ ਬੇਨਤੀ ਆ, ਟਰੈਕ ਦੇ ਪਿੱਛੇ ਕੋਈ ਨਾ ਰਵੇ। ਜੇ ਤੁਸੀਂ ਚਾਹੁੰਦੇ ਹੋ ਟਾਈਮ ਸਿਰ ਇਹ ਦੌੜਾਂ ਸਟਾਰਟ ਹੋਣ, ਤਾਂ ਟੈਂਟ ਵਾਲੇ ਪਾਸੇ ਜਾ ਕੇ ਬੈਠ ਜਾਓ। ਉਹਨਾਂ ਦੇ ਪੇਰੈਂਟਸ ਨੂੰ ਵੀ ਬੇਨਤੀ ਆ ਤੇ ਜਿਹੜੇ ਸਾਡੇ ਕੋਲ ਇੱਥੇ ਦੇਖਣ ਆਏ ਨੇ ਇਹ ਖੇਡਾਂ, ਉਹਨਾਂ ਦਰਸ਼ਕਾਂ ਨੂੰ ਵੀ ਬੇਨਤੀ ਆ ਕਿ ਉਹ ਸਾਈਡਾਂ ਤੇ ਜਾ ਕੇ ਬੈਠਣ, ਕੋਈ ਵੀ ਟਰੈਕ ਦੇ ਪਿਛਲੇ ਪਾਸੇ ਨਾ ਬੈਠੇ।
ਹੈਲੋ। ਰਾਜਾ ਵੀਰ, ਆਪਣੇ ਕੋਲੇ ਦਾਖਾ ਪੁਲਿਸ ਵੀ ਪਹੁੰਚੀ ਹੋਈ ਹੈ, ਉਹਨਾਂ ਨੂੰ ਬੇਨਤੀ ਕਰਕੇ ਮਾੜਾ ਜਿਹਾ ਇੱਧਰ ਉਹਨਾਂ ਦੀ ਸੇਵਾ ਦਾ ਮੌਕਾ ਦਿਓ ਸਟਾਰਟਿੰਗ ਪੁਆਇੰਟ ਤੇ। ਓਕੇ ਜੀ।
ਸਟਾਰਟਿੰਗ ਕਲੈਪ ਤੇ ਝੰਡੀਆਂ ਪਹੁੰਚਦੀਆਂ ਕਰ ਦਿਓ ਵੀਰੇ, ਰਿਕੁਐਸਟ ਆ। ਬਾਲੀ ਮਾਨ ਦੀ ਗੱਡੀ 'ਚ ਨੇ, ਅਮਨ ਵੀਰ ਨੂੰ ਬੇਨਤੀ ਆ, ਮੇਰੇ ਕੋਲ ਝੰਡੀਆਂ ਪਹੁੰਚਦੀਆਂ ਕਰ ਦੇ।
ਫਿਨਿਸ਼ਿੰਗ ਪੁਆਇੰਟ ਵਾਲੇ ਵੀ ਭੇਜ ਦਾ ਰਾਜੇ।